ਇਹੋ ਜਿਹੀਆਂ ਜਨਾਨੀਆਂ ਆਪਣੇ ਆਸ਼ਿਕ ਨਾਲ ਰਲ ਕੇ ਆਪਣੇ ਘਰਵਾਲੇ ਨੂੰ ਮਰਵਾ ਦਿੰਦੀਆਂ ਨੇ, ਜਾਂ ਉਹਨਾਂ ਨੂੰ ਮਾਰ ਕੇ ਨੀਲੇ ਡਰੰਮ 'ਚ ਪਾ ਦਿੰਦੀਆਂ ਨੇ, ਜਾਂ ਉਹਨਾਂ ਨੂੰ ਨੀਂਦ ਦੀਆਂ ਗੋਲੀਆਂ ਖਵਾ ਕੇ ਫੇਰ ਉਹਨਾਂ ਨੂੰ ਮਾਰ ਦਿੰਦੀਆਂ ਨੇ। ਤੇ ਇਹ ਜਨਾਨੀ ਆਪਣੇ ਫੇਰਿਆਂ ਤੋਂ 2 ਘੰਟੇ ਪਹਿਲਾਂ ਆਪਣੇ ਐਕਸ ਬੁਆਏਫ੍ਰੈਂਡ ਨੂੰ ਮਿਲਣ ਗਈ ਤੇ ਉਹਨੂੰ ਜੱਫੀ ਪਾ ਕੇ ਕਿਸ ਕਰਕੇ ਅਖੀਰਲੀ ਵਾਰ ਮਿਲੀ। ਪਹਿਲਾਂ ਸਾਰੇ ਜਣੇ ਆਹ ਵੀਡੀਓ ਵੇਖੋ। ਆਹ ਵੀਡੀਓ ਮੈਂ ਥੋੜ੍ਹੀ ਫਾਸਟ ਫਾਰਵਰਡ ਕਰਕੇ ਤੁਹਾਨੂੰ ਵਿਖਾਊਂਗਾ, ਕਿਉਂਕਿ ਨਹੀਂ ਤੇ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਣੀ ਹੈ, ਤਾਂ ਕਰਕੇ।
इसके 2 घंटे बाद फेरे हैं, इसकी फैमिली को नहीं पता है किसी को। इसने मुझसे रिक्वेस्ट करी, इवन 4 दिन से रिक्वेस्ट कर रही थी, आरव बस आखिरी बार मिलना है। भाई आ जाओ, आ जाओ यार, आ जाओ।
ਅਗਲੀ ਚੋਰੀ ਸਾਰੇ ਪਰਿਵਾਰ ਤੋਂ ਆਪਣੇ ਐਕਸ ਬੁਆਏਫ੍ਰੈਂਡ ਨੂੰ ਮਿਲਣ ਆਈ ਤੇ ਆਹ ਸਟੂਡੈਂਟ ਨੇ ਉਹਦੀ ਵੀਡੀਓ ਬਣਾ ਕੇ ਪੂਰੇ ਇੰਸਟਾਗ੍ਰਾਮ ਨੂੰ ਦੱਸਤਾ। ਨਾਲੇ ਦੂਜੀ ਗੱਲ ਬੀਬਾ, ਜੇ ਤੂੰ ਇਹਨੂੰ ਇੰਨਾ ਹੀ ਪਿਆਰ ਕਰਦੀ ਆ, ਇੰਨਾ ਹੀ ਪਸੰਦ ਕਰਦੀ ਆ, ਫਿਰ ਤੂੰ ਇਹਦੇ ਨਾਲ ਵਿਆਹ ਕਿਉਂ ਨਹੀਂ ਕਰਾ ਲੈਂਦੀ? ਕਿਉਂ ਕਿਸੇ ਹੋਰ ਦੀ ਤੂੰ ਜ਼ਿੰਦਗੀ ਖਰਾਬ ਕਰ ਰਹੀ ਆ? ਜੇ ਤੂੰ ਐਡਾ ਵੱਡਾ ਸਟੈਪ ਚੁੱਕ ਕੇ ਇਹਨੂੰ ਮਿਲਣ ਆ ਸਕਦੀ ਆ, ਫਿਰ ਤੂੰ ਇਹਦੇ ਨਾਲ ਭੱਜ ਕੇ ਵਿਆਹ ਕਰਾ ਸਕਦੀ ਆ। ਜੇ ਤੂੰ ਇਹਦੇ ਨਾਲ ਹੁਣ ਭੱਜ ਕੇ ਵਿਆਹ ਕਰਾ ਲੈਂਦੀ ਨਾ, ਇੰਨੀ ਤੇਰੀ ਤੇ ਤੇਰੇ ਘਰਵਾਲੇ ਦੀ ਬਦਨਾਮੀ ਨਹੀਂ ਹੋਣੀ ਸੀ, ਜਿੰਨੀ ਹੁਣ ਤੇਰੀ ਤੇ ਤੇਰੇ ਘਰਵਾਲੇ ਦੀ ਬਦਨਾਮੀ ਹੋ ਰਹੀ ਆ। ਜਦੋਂ ਉਹ ਆਹ ਵੀਡੀਓ ਵੇਖ ਰਹੇ ਹੋਣੇ ਆ, ਜਦੋਂ ਤੇਰੇ ਰਿਸ਼ਤੇਦਾਰ ਤੈਨੂੰ ਲਾਹਨਤਾਂ ਪਾ ਰਹੇ ਹੋਣੇ ਆ, ਜਦੋਂ ਤੇਰਾ ਘਰ ਵਾਲਾ ਤੇਰੀ ਆਹ ਵੀਡੀਓ ਵੇਖ ਰਿਹਾ ਹੋਣਾ ਵਾ, ਉਸ ਟਾਈਮ ਉਹਦੇ ਤੇ ਕੀ ਬੀਤਦੀ ਹੋਣੀ ਆ। ਬਾਕੀ ਬੀਬਾ, ਮੈਨੂੰ ਤੇਰੀ ਸਮਝ ਨਹੀਂ ਆਈ, ਜੇ ਤੂੰ ਉਹਨੂੰ ਇੱਥੋਂ ਤੱਕ ਮਿਲਣ ਆ ਸਕਦੀ ਆ, ਫਿਰ ਤੂੰ ਉਹਦੇ ਨਾਲ ਭੱਜ ਕੇ ਵਿਆਹ ਵੀ ਕਰਾ ਸਕਦੀ ਆ। ਜਾਂ ਮੈਨੂੰ ਲੱਗਦਾ ਇਹਨਾਂ ਨੇ ਇਹ ਸਾਰੀ ਸਕ੍ਰਿਪਟ ਬਣਾਈ ਆ ਸਿਰਫ ਕੁਛ ਕੁ ਲਾਈਕ ਵੀ ਲੈਣ ਵਾਸਤੇ, ਕਿਉਂਕਿ ਜਿੱਦਾਂ ਇਹ ਵੀਡੀਓ ਬਣਾ ਕੇ ਪਾ ਰਹੇ ਨੇ। ਪਰ ਜੇ ਵੀਡੀਓ ਅਸਲੀ, ਫਿਰ ਮੈਨੂੰ ਇਹ ਲੱਗਦਾ ਵਾ ਕਿ ਆਪਣੇ ਘਰ ਨਾਲ ਸਿਰਫ ਪੈਸਿਆਂ ਦੇ ਲਾਲਚ ਨੂੰ ਵਿਆਹ ਕਰਾਉਣ ਲੱਗੀ ਆ। ਬਾਅਦ ਚ ਇਹਦੀ ਇਹੋ ਫੀਲਿੰਗਾਂ ਨੇ, ਇਹੋ ਪਿਆਰ ਨੇ ਇਹਦੇ ਘਰਵਾਲੇ ਨੂੰ ਮਰਵਾ ਦੇਣਾ ਵਾ।
एक बार और देख ले, पीछे खड़ा है, देख ले पलट के उसे।
अरे मत कर यार, शादी नहीं कर पाऊंगी वरना, प्लीज।
ਫਿਰ ਇਹਨੇ ਵੀ ਇਹਦੇ ਵਾਂਗੂ ਸੋਚਣਾ ਕਿ ਮੈਂ ਉਹਦੀ ਸਾਰੀ ਜ਼ਮੀਨ ਜਾਇਦਾਦ ਆਪਣੇ ਨਾਂ ਕਰਾ ਲੂੰਗੀ, ਐਂਡ ਇਹਨਾਂ ਨੂੰ ਕੁਛ ਨਹੀਂ ਮਿਲਣਾ ਸਿਵਾਏ ਜੇਲ੍ਹ ਤੋਂ। ਬਾਕੀ ਮੇਰੀ ਇਹ ਵੀਡੀਓ ਨੂੰ ਤੁਸੀਂ ਇੰਨਾ ਕੁ ਸ਼ੇਅਰ ਕਰਨਾ ਕਿ ਇਹਦੇ ਘਰ ਤੱਕ ਇਹ ਵੀਡੀਓ ਜ਼ਰੂਰ ਪਹੁੰਚੇ ਤੇ ਉਹ ਵਿਚਾਰਾ ਮਰਨ ਤੋਂ ਬਚ ਜੇ ਤੇ ਉਹਦੇ ਬੁੱਢੇ ਮਾਪੇ ਵਿਚਾਰੇ ਬੁਢਾਪੇ 'ਚ ਰੁਲਣ ਤੋਂ ਬਚ ਜਾਣ।